ਇਹ ਕਿਹੜਾ ਕੋਈ ਇਹ ਕਿਵੇਂ ਪਤਾ ਲੱਗਿਆ ਭਾਜੀ ਮੈਂ ਜਦੋਂ ਆਉਂਦਿਆਂ ਸਕੂਟਰ ਜਿਹੜੀ ਡਿੱਗੀ ਤੇ ਸਕੂਟਰ ਹੀ ਵੇਖਣ ਲੱਗ ਖੜੀ ਕਰਨ ਲੱਗੇ ਤੇ ਨਾਲ ਇਹ ਡਿੱਗਾ ਤੇ ਇਹ ਚੁੱਕਿਆ ਪਰ ਇਹ ਖਤਮ ਹੋ ਗਿਆ ਤੇ ਫੂਫਣ ਕਿੱਥੇ ਸਾਰਿਆਂ ਨੂੰ ਸੱਦ ਲਿਆ ਤਾਂ ਬਹੁਤ ਬੇਰਹਿਮੀ ਨਾਲ ਕਤਲ ਕੀਤਾ ਗਿਆ ਜੀ ਬਹੁਤ ਮਾੜਾ ਕੰਮ ਕੀਤਾ ਗਿਆ ਤੇ ਇਸ ਕਰਕੇ ਚਲੋ ਉਸਕੇ ਸਜ਼ਾ ਦੇਣੀ ਚਾਹੀਦੇ ਆ ਇਨਸਾਫ ਚਾਹੀਦਾ ਸਾਨੂੰ ਮੈਨੂੰ ਕੀ ਲੱਗਦਾ ਕਿਤੇ ਕੋਈ ਸ਼ਕਤ ਹੈ ਕੋਈ ਕੁਝ ਨਹੀਂ ਭਾਜੀ ਰਾਹ ਵਗਦਾ ਹੈ ਕੁਝ ਕਹਿ ਸਕਦੇ ਆ ਇਹ ਨਾ ਵਾਅਦੇ ਤਾਂ ਬਹੁਤ ਹੀ ਸਰਾ ਦੇ ਹੁੰਦੀਆਂ ਤੇ ਪਤਾ ਨਹੀਂ ਕਿ ਕਿਦੋਂ ਉਧਰੋਂ ਪੁਲ ਬਣਿਆ ਤੇ ਬੇਟ ਏਰੀਆ ਬਹੁਤ ਜਿਆਦਾ ਵਾਅਦਾ ਤਾਂ ਇੱਥੇ ਹੁੰਦੀਆਂ ਨਹੀਂ ਅਸੀਂ ਤਾਂ ਸਮਾਜ ਸੇਵਾ ਦਾ ਕੰਮ ਕਰਦੇ ਆ ਇਹ ਜ਼ਰੂਰ ਆ ਕਿ ਚੰਗੇ ਮਾੜੇ ਬੰਦਿਆਂ ਦੇ ਖਿਲਾਫ ਅਸੀਂ ਬੋਲਦੇ ਰਹਿੰਦੇ ਜਿਹੜੇ ਸਮਾਜ ਵਿਰੋਧੀ ਅੰਸਰ ਆ ਉਹਨਾਂ ਨੂੰ ਨੱਥ ਪਾਉਣ ਦੀਆਂ ਗੱਲਾਂ ਕਰਦੇ ਰਹਿੰਦੇ ਨੇ ਬਾਕੀ ਕਿਸੇ ਨਾਲ ਵੀ ਸਾਡੀ ਕੋਈ ਜਾਤੀ ਦੁਸ਼ਮਣੀ ਨਹੀਂ ਹੈਗੀ ਉਹ ਜੋ ਵੀ ਹੋਊਗੀ ਪੁਲਿਸ ਦਾ ਕੰਮ ਹੈ ਤੇ ਅਵਦੀਸ਼ ਕਰੂਗੀ ਉਹ ਸਾਰਾ ਕੋ ਸਾਹਮਣੇ ਹਾਂਜੀ ਅਚਾ ਚੰਗਾ ਸਰ ਚੋਕੀ ਜਾਂਚ ਦੇ ਵਿੱਚ ਆਇਆ ਔਰ ਅੱਜ ਸਾਨੂੰ ਪੀਐਸ ਸੁਆ ਡਿਸਟ੍ਰਿਕਟ ਹਿਸ਼ਾਰਪੁਰ ਦੇ ਵਿੱਚ ਇਨਫੋਰਮੇਸ਼ਨ ਆਈ ਸੀ ਵੀ ਜੰਗਲਾਤ ਏਰੀਏ ਵਿੱਚ ਇੱਕ ਕਟ ਵੱਢ ਹੋਈ ਹੈ ਤਿੱਖੇ ਹਥਿਆਰਾਂ ਦੇ ਨਾਲ ਇੱਕ ਬਜ਼ੁਰਗ ਬੰਦੇ ਦਾ ਕਿਸੇ ਨੇ ਕਤਲ ਕਰ ਦਿੱਤਾ ਉਹ ਸਵੰਦ ਵਿੱਚ ਡੀਐਸਪੀ ਦਸੂਹਾ ਐਨਐਸਐਚਓ ਸਾਡੀਆਂ ਸੀਆਰ ਦੀ ਟੀਮਾਂ ਅਸੀਂ ਇੱਥੇ ਪਹੁੰਚੇ ਆਂ ਔਰ ਕ੍ਰੀਪਜੋਤ ਸਿੰਘ ਨਾਂ ਦਾ ਸਾਡੇ ਬਜ਼ੁਰਗ ਹੈਗੇ ਆ ਜਿਹੜੇ ਕੀ ਆਪਣੇ ਦਰਿਆਲੇ ਪਾਸਿਓਂ ਆਪਣੇ ਖੇਤਾਂ ਤੋਂ ਘਰ ਵਾਲੇ ਪਾਸੇ ਨੂੰ ਜਾ ਰਹੇ ਸੀ ਕਿਸੇ ਨੇ ਘੇਰ ਕੇ ਉਹਨਾਂ ਦੇ ਸੱਟਾਂ ਮਾਰੀਆਂ ਉਹਦੇ ਸੰਬੰਧੀ ਐਫਆਈਆਰ ਅਸੀਂ ਦਰਜ ਕਰਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਟਾਰਟ ਕਰ ਦਿੱਤੀ ਹੈ ਔਰ ਜਲਦੀ ਹੀ ਜਿਹੜੇ ਬੰਦਿਆਂ ਨੇ ਇਹ ਕਾਰਾ ਕੀਤਾ ਉਹਨਾਂ ਰੌਂਡ ਅਪ ਕੀਤੇ ਜਾ ਰਹੇ ਸਰ ਕੋਈ ਲੁਕ ਕੋਈ ਤੀ ਵਾਰ ਤੱਕ ਜਾਂ ਕੋਈ ਅਪਡੇਟ ਹੈ ਹਾਂ ਹਾਲੇ ਬਹੁਤ ਮਡਲੀ ਸਟੇਜ ਹੈਗੀ ਤਫਤੀਸ਼ ਸਾਡੀ ਸਾਰੇ ਏਂਗਲਾਂ ਤੇ ਇਨਵੈਸਟੀਗੇਸ਼ਨ ਕਰਾਂਗੇ ਬੀਸਿਕਲੀ ਹਾਲੇ ਬਲਾਈਂਡ ਮਰਡਰ ਹੈਗਾ ਔਰ ਇਸ ਤਫਤੀਸ਼ ਦੌਰਾਨ ਹੀ ਜਿਹੜੇ ਤੱਤ ਸਾਹਮਣੇ ਆਉਣਗੇ ਉਹ ਤੁਹਾਡੇ ਸਾਹਮਣੇ ਲੈਂਦੇ ਜਾਣਗੇ ਸਰ ਇੱਕ ਇੱਥੇ ਜਿਹੜਾ ਨਸ਼ਾ ਬਹੁ ਵਿਕਦਾ ਸੀ ਇਹ ਹਰ ਵੇਲੇ ਆਵਾਜ਼ ਉਠਾਉਂਦੇ ਸੀ ਜੀ ਨਸ਼ੇ ਖਿਲਾਫ ਕਿ ਇੱਥੇ ਨਸ਼ਾ ਬਹੁ ਵਿਕਦਾ ਹੈ ਉਹ ਇਹਨਾਂ ਨੇ ਕਈ ਵਾਰੀ ਕੰਪਲੀਟਾਂ ਵੀ ਕੀਤੀਆਂ ਸੀ ਕਿਤੇ ਉਹੀ ਕਾਰਨ ਤਾਂ ਨਹੀਂ ਦੇਖੋ ਲਾਸਟ ਟਾਈਮ ਵੀ ਆਪਾਂ ਸ਼ਾਇਦ ਇੱਥੇ ਹੀ ਮਿਲੇ ਸੀ ਇਹਦੇ ਬੈਕ ਸਾਈਡ ਤੇ ਹੈਗੀ ਉਹ ਜਿਹੜਾ ਇੱਕ ਘਰ ਸੀਗਾ ਜਿਹੜਾ ਸਾਰਾ ਟੱਬਰ ਹੀ ਡਰੱਗਸ ਦੇ ਵਿੱਚ ਇਨਵੋਲਵ ਸੀਗਾ ਔਰ ਇਹ ਸਿਚੁਏਸ਼ਨ ਇਹ ਹੋ ਗਈ ਆ ਆਪਾਂ ਬਿਲਕੁਲ ਦਰਿਆ ਦੇ ਨਾਲ ਹੀ ਖੜੇ ਆ ਅੱਧੇ ਕਿਲੋਮੀਟਰ ਤੇ ਦਰਿਆ ਹੈਗਾ ਆ ਔਰ ਇੱਥੇ ਆਰਜੀ ਪੁਲ ਬਣਿਆ ਹੋਇਆ ਬਹੁਤ ਸਾਰੇ ਜਿਹੜੇ ਮਾੜੇ ਅਨਸਰ ਆ ਦਰਿਆ ਤੋਂ ਟੱਪ ਕੇ ਇੱਧਰ ਆਉਂਦੇ ਆ ਇੱਧਰਲੇ ਉੱਧਰ ਜਾਂਦੇ ਆ ਔਰ ਉਦੋਂ ਵੀ ਸਾਡੇ ਡੀਐਸਪੀ ਸਾਹਿਬ ਔਰ ਸਾਰੇ ਆਫੀਸਰਸ ਬਹੁਤ ਸਾਰੀਆਂ ਸ਼ਿਕਾਇਤਾਂ ਸਿਗੀਆਂ ਉਸ ਘਰ ਦੀਆਂ ਔਰ ਉਹਦੇ ਇਨਕਾਊਂਟਰ ਦੇ ਵਿੱਚ ਹੀ ਇੱਕ ਬੰਦਾ ਉਹਨਾਂ ਦਾ ਉਹਦੀ ਡੈਥ ਹੋਈ ਸੀਗੀ ਔਰ ਬਾਕੀ ਜਿੰਨੇ ਬੰਦੇ ਸੀ ਅਸੀਂ ਰਾਉਂਡ ਅਪ ਕੀਤੇ ਉਹ ਜੇਲ੍ਹ 'ਚ ਹੈਗੇ ਆ ਪਰ ਹਰ ਐਂਗਲ ਤੋਂ ਤਫ਼ਤੀਸ਼ ਕੀਤੀ ਜਾਊਗੀ ਕਿਉਂਕਿ ਉਸ ਟਾਈਮ ਵੀ ਸਾਰਾ ਪਿੰਡ ਹੀ ਉਹਨਾਂ ਉਸ ਘਰ ਤੋਂ ਦੁਖੀ ਸੀਗਾ ਔਰ ਕੁਝ ਬੰਦੇ ਹੁੰਦੇ ਜਿਹੜੇ ਸਾਹਮਣੇ ਆ ਕੇ ਗੱਲ ਕਰਦੇ ਆ ਕੁਝ ਡਰਦੇ ਹੈਗੇ ਆ ਜੀ ਉਹ ਐਂਗਲ ਵੀ ਹੈਗਾ ਤਾਂ ਵੀ ਕੋਈ ਵੀ ਐਂਗਲ ਹੋਊਗਾ ਉਹ ਤੁਹਾਡੇ ਸਾਹਮਣੇ ਲਿਆਂਦਾ ਜਾਊਗਾ ਵੀ ਕਿਸ ਕਾਰਨ ਕਰਕੇ ਇਹ ਮਰਡਰ ਹੋਇਆ ਥੈਂਕ ਯੂ ਸਰ ਥੈਂਕ ਯੂ